ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਤੋਕੜ ਗੱਬਣ, ਇੱਕ ਤੋਕੜ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂ ਹਾਂ, ਵਧੀਆ ਚੱਲੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸਿੰਦਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਇਧਰੋਂ ਭਦੌੜ ਆ ਜੀ, ਇਧਰੋਂ ਨੈਣੇ ਵਾਲਾ ਆ ਗਿਆ ਜੀ। ਇਧਰੋਂ ਰਾਮਪੁਰਾ ਫੂਲ।
ਮੋਬਾਈਲ ਨੰਬਰ ਬੋਲ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 95017 ਜੀ 99248।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਦਿਆਂ।
ਇਧਰੋਂ ਸਟਾਰਟ ਕਰ ਲਓ ਜੀ।
ਹਾਂ, ਕੋਈ ਨਹੀਂ। ਕਿਹੜਾ ਸੂਆ ਸੂਈ ਹੈ?
ਇਹ ਤਾਂ ਜੀ ਆਪਾਂ ਤਾਂ ਦੋਨੇ ਲਿਆਂਦੀਆਂ ਹੋਣਾ ਜੀ।
ਠੀਕ ਆ।
ਇਹ ਮੰਨ ਕੇ ਚੱਲੋ ਮਹੀਨੇ ਕੁ ਦਾ ਟੀਕਾ ਭਰਾਇਆ ਕਹਿੰਦੇ ਆ, ਸੂਈ ਨੂੰ ਹੋ ਗਏ 4-5 ਮਹੀਨੇ।
ਠੀਕ ਆ। ਸੂਆ ਕਿਹੜਾ ਹੋਊ ਐਸਟੀਮੇਟ ਜਿਹਾ?
ਸੂਆ ਇਹ ਦੂਜੇ ਹੀ ਆ ਜੀ।
ਦੂਜਾ ਹੀ ਹੈ। ਠੀਕ ਆ ਬਾਈ।
ਤੇ ਦੁੱਧ ਮੰਨ ਕੇ ਚੱਲੋ ਹੋਊ ਤਾਂ 11 ਕਿਲੋ, ਆਪਾਂ 10 ਕਿਲੋ ਕਹਿ ਕੇ ਦੇਣੀ ਹੈ।
ਦੋ ਡੰਗ ਚੋਲੇ ਫੋਨ।
ਹਾਂ ਹਾਂ, ਦੋ ਡੰਗ ਚੋਲੇ, ਇੱਕ ਥਣ ਤੋਂ ਮਗਰਲੇ ਤੋਂ ਤਿਲ ਆ ਜੀ ਇਹ, ਮਗਰਲੇ ਤੋਂ।
ਇੱਕ ਥਣ ਤੋਂ ਤਿੱਲ ਤਿੰਨੇ ਸਹੀ ਚੱਲਦੇ ਆ।
ਹਾਂ, ਦੂਜਿਆਂ ਦੀ ਆਪਣੀ ਗਾਰੰਟੀ ਆ ਤਿੰਨਾਂ ਦੀ ਜੀ।
ਓਕੇ। ਆ ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਆ ਬਾਈ। ਚਵਾਈ ਚੁਈ ਕਿਵੇਂ ਹੋ, ਚੰਗੀ ਆ?
ਚਵਾਈ ਚੂਈ ਇੱਕ ਨੰਬਰ, ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ ਜੀ।
ਇੱਧਰ ਕਵੈਣੀ ਵਾਲੇ ਪਾਸੇ ਵਾਲਾ ਮਗਰਲਾ ਹਨਾ।
ਹਾਂ ਹਾਂ, ਕਵੈਣੀ ਵਾਲੇ ਮਗਰਲੇ ਤਿਲ ਆ।
ਠੀਕ ਆ, ਇਹ ਤੋਂ ਤਿੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਦਿਖਾਓ।
ਢਾਂਚਾ ਕਰਮ ਵਾਲੀ ਦਾ ਬਹੁਤ ਵੱਡਾ, ਰੰਗ ਰੂਪ ਚੰਗਾ, ਚੰਗੀ ਆ ਬਰੀਟ ਵਾਲੀ ਆ ਬੈੜ ਬਾਈ।
ਇਹਦਾ ਜਿੰਨੀ ਫੀਡ ਪਾ ਲਾਂਗੇ ਜੀ ਓਨਾ ਹੀ ਦੁੱਧ ਵੱਧ ਜਾਂਦੀ ਹੈ।
ਅੱਛਾ, ਉਹਨੇ ਵੱਜ ਜਾਂਦੀ ਆ।
ਹਾਂ ਹਾਂ, ਬਾਕੀ ਕੱਦ ਕੁੱਦ ਦੇਖ ਲਓ ਤੁਸੀਂ।
ਠੀਕ ਆ ਬਾਈ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ, ਫੁੱਲ ਕੱਦ ਆ ਬਾਈ, ਕੱਦ ਫੁੱਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ। ਤੇ ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਬਸ ਜਮਾ ਜਾਇਜ਼ ਵਾਲਾ ਜੀ, ਉਹ ਚੋਂ ਬਾਹਲਾ ਉਹ ਨਹੀਂ ਹੋਣਾ ਜੀ।
ਠੀਕ ਆ, 32,000 ਰੁਪਏ।
32,000 ਰੁਪਈਆ ਜੀ, ਬਸ ਬੱਸਾਂ ਵਾਲਾ ਮੁੱਲ ਹੀ ਹੈ ਜੀ। ਤੁਸੀਂ ਆਪ ਹੀ ਦੇਖ ਲਓ ਬੈੜ ਕਿੱਡੀ ਹੈ, ਜੇ ਗੱਭਣ ਹੋ ਗਈ ਤਾਂ ਮੂਹਰੇ ਵਧੀਆ ਰੁਪਈਆ ਬਟਾ ਜੀ।
32,000 ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਢਾਂਚਾ ਕਰਮ ਵਾਲੀ ਦਾ ਚੰਗਾ, ਯਾਦ ਬਰੀਟ ਚੰਗੀ ਆ ਬਈ। ਠੰਡੀ ਸੀ ਲਾਉ।
ਹਾਂ ਹਾਂ, ਪੂਰੀ ਠੰਡੀ ਸੀਲ, ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਜੀ।
ਠੀਕ ਆ ਬਈ।
ਆਈਂ ਭਾਲੋ ਚਾਹੇ ਨਿਆਣਾ ਜੀ, ਇਹਨੂੰ ਕੋਈ ਚੱਕਰ ਨਹੀਂ।
ਠੀਕ ਆ, ਕਹਿੰਦੀ ਕੁਛ ਨਹੀਂ।
ਨਹੀਂ ਨਹੀਂ, ਕੋਈ ਨਹੀਂ ਜੀ।
ਠੀਕ ਆ ਬਈ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਨੇ, ਚਵਾਈ ਚੁਈ ਚੰਗੀ ਆ, ਠੰਡੀ ਸੀਲ ਆ।
ਨਾਲੇ ਹਜੇ ਪਸਮਾਈ ਪਸਮੂਈ ਨਹੀਂ, ਆਪਾਂ ਉਹੀ ਮਾਰ ਦਿਆਂਗੇ ਧਾਰਾਂ।
ਠੀਕ ਆ। ਕੋਈ ਨਹੀਂ ਬਾਈ।
ਪਸਮਾ ਕੇ ਤਾਂ ਬਹੁਤ ਚੰਗੀ ਧਾਰ ਹੋਰ ਵੀ ਵੱਜਦੀ ਆ। ਆਹ ਦੇਖ ਲਓ ਜੀ ਮੂਹਰਲੇ ਦੋਨਾਂ ਨੂੰ।
ਚਵਾਈ ਚੰਗੀ ਆ ਨਾ ਉਹ।
ਚਵਾਈ ਤਾਂ ਬਾਹਲੀ ਵਧੀਆ ਜੀ, ਹਜੇ ਪਸਮਾਈ ਨਹੀਂ। ਨਾਲੇ ਆਪਾਂ ਥਾਂ ਦੇਖ ਲਓ, ਨਾਲੇ ਹਜੇ ਟਾਈਮ ਕੁਛ ਨਹੀਂ ਹੋਇਆ।
ਚਵਾਈ ਚੰਗੀ ਆ। ਠੀਕ ਆ, ਸੁਬਾਹ ਦਾ ਹੀ ਆ ਟਾਈਮ ਤਾਂ।
ਹਾਂ ਹਾਂ, ਆਹ ਮਗਰਲੇ ਥਣ ਦੀ ਹੈ ਜੀ ਇੱਕ ਜਿਹੜਾ ਸਹੀ, ਆਹ ਦੇਖ ਲਓ।
ਲੈ।
ਦੁੱਧ ਵੀ ਮੈਂ ਹਿੱਸਾ ਵਰਗਾ ਜੀ ਜਮਾ
ਠੀਕ ਆ, ਓਕੇ ਬਾਈ। ਮੁੱਲ 32,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਐ, ਠੰਡੀ ਸੀ ਲੈ ਪੂਰੀ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ, 4 ਮਹੀਨਿਆਂ ਤੋਂ ਉੱਤੇ ਗੱਭਣ ਆ ਜੀ ਇਹ।
ਠੀਕ ਆ ਬਾਈ। ਦੁੱਧ।
ਤੇ ਦੁੱਧ ਇਹਦੇ ਥੱਲੇ ਹੋਊ ਤਾਂ 7-8 ਕਿਲੋ, ਆਪਾਂ 6 ਕਿਲੋ ਦੋ ਟਾਈਮ ਚਵਾ ਦਾਂਗੇ ਜੀ।
ਬਹੁਤ ਠੀਕ ਆ ਬਾਈ।
ਹਾਂ, ਤੋਰ ਕੇ ਦਿਖਾ ਦਿੰਨੇ ਜੀ।
ਖੋਲ ਦੇ ਬਾਈ ਮਾੜੇ।
ਇੱਕ ਇਹਦੇ ਪੈਰ ਬਣਾਏ ਆ ਜੀ ਗੱਲ ਤੇ ਥੋੜਾ ਜਿਹਾ ਪੈਰਾਂ ਦਾ ਕਰਕੇ ਮੂਹਰਲੇ ਤੋਂ ਪੈਰ ਤੋਂ ਮਾੜਾ ਜਿਹਾ ਉਹ ਕਰਦੀ ਹੈ ਜੀ।
ਫੇਸ ਬੜਾ ਚੰਗਾ ਨਾ, ਫੇਸ ਚੰਗਾ।
ਉਹ ਐ ਮੈਟਾਂ ਤੇ ਜਿਵੇਂ ਮਰਜ਼ੀ ਤੋਰੀ ਫਿਰ ਉਹਨੂੰ ਡਿੱਕਾ ਨਹੀਂ ਕੋਈ, ਐ
ਠੀਕ ਆ।
ਕੱਚੇ ਥਾਂ ਥੋੜਾ ਜਿਹਾ ਕਰਦੀ ਹੈ ਜੀ।
ਠੀਕ ਆ।
ਕੱਦ ਚੰਗਾ, ਰੰਗ ਰੂਪ ਚੰਗਾ ਬਾਈ, ਤੇ ਫੇਸ ਵਗੈਰਾ ਵੀ ਚੰਗਾ।
ਸਹੀ ਦੂਜਾ ਸੂਆ ਸੂਣਾ ਜੀ ਇਹਨੇ ਇਦੋਂ ਬਾਅਦ।
ਠੀਕ ਹੈ।
ਪਹਿਲੇ ਹੀ ਸੂਈ ਵੀ ਹੈ, ਬੈੜ ਹੀ ਆ ਹਜੇ।
ਗੱਬਣ ਚੈੱਕ ਪਾਸ ਹਨਾ?
ਹਾਂ, ਚੈੱਕ ਆਪਦੀ ਅਗਲਾ ਕਰਾ ਕੇ ਲੈ ਜੇ ਜੀ।
ਬਹੁਤ ਠੀਕ ਆ ਬਾਈ, ਚੈੱਕ ਅਗਲਾ ਆਪਦੀ ਕਰਵਾ ਕੇ ਲੈ ਜੇ ਬਾਈ ਕਹਿੰਦਾ।
ਹਾਂ।
ਥਣ ਨੇੜ ਤੋਂ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਲੱਗਿਆ ਬਾਈ। ਚਵਾਈ ਚੂਈ ਵੀ ਚੰਗੀ ਹੋਊ ਹਨਾ?
ਹਾਂ, ਬਹੁਤ ਚੰਗੀ ਹੈ ਜੀ ਚਵਾਈ ਜੀ।
ਠੀਕ ਆ ਬਾਈ। ਕੀ ਮੁੱਲ ਆ ਜਾਇਜ਼ ਆ ਭਰਾ ਇਹਦਾ?
ਮੁੱਲ ਇਹਦਾ ਜੀ ਬਸ ਲੈਣ ਦੇਣ ਜਿਹੜਾ ਜੀ, ਬੱਸਾਂ ਵਾਲਾ ਮੁੱਲ ਹੀ ਇਹਦਾ ਕਰਨਾ ਆਪਾਂ।
ਅੱਛਾ ਜੀ।
ਇਹਦਾ 36,000 ਰੁਪਇਆ ਜੀ, ਉਹ ਚੋਂ ਮਾਣ ਤਾਣ ਕਰ ਦਾਂਗੇ। ਜਮਾ ਜਾਇਜ਼ ਮੁੱਲ ਆ ਜੀ ਆਪਣੇ ਦੋਵੇਂ।
ਜਮਾ ਜਾਇਜ਼ ਮੁੱਲ ਆ, 36,000 ਰੁਪਇਆ ਮੁੱਲ ਆ।
ਤੁਸੀਂ ਆਪ ਹੀ ਦੇਖ ਲਓ ਜੀ, 35-35 ਹਜ਼ਾਰ ਦਾ ਕੱਲੀਆਂ ਅਫਸਰ ਬੱਸਾਂ ਵੇਚੀ ਜਾਂਦੇ ਆ।
ਸਹੀ।
ਇਹਦਾ ਫੇਰ ਵੀ ਨਾ ਦੁੱਧ ਦਿੰਦੀਆਂ ਨੇ ਗੱਬਣ।
ਠੀਕ ਆ ਬਾਈ।
ਇਹ ਵੀ ਚੋਕ ਇਹਨੂੰ ਮਾੜੀ ਜਿਹੀ ਚਾਟ ਪਾਉਣੀ ਪੈਂਦੀ ਆ ਮੂਹਰੇ।
ਧਾਰਾਂ ਮਾਰਨੀ ਮਾਰ।
ਹਾਂ, ਧਾਰਾਂ ਇਹਦੇ ਵੀ ਮਾਰ ਦਿੰਦੇ, ਚਾਟ ਪਾਉਣੀ ਪੈਂਦੀ ਆ ਮਾੜੀ ਜੀ ਮੂਹਰੇ ਜੀ।
ਓਕੇ ਬਾਈ, ਪਾ ਦਿੰਦੇ।
ਇਹ ਜਿੱਥੋਂ ਲਈ ਆ ਮਸ਼ੀਨ ਤੇ ਲੱਗੀ ਵੀ ਸੀ ਉਹਨਾਂ ਦੇ।
ਠੀਕ ਆ ਬਾਈ।
ਆਪਣਾ ਬੁੜੀਆਂ ਮਾੜੀਆਂ ਚੋ ਲੈਂਦੀਆਂ, ਕੋਈ ਡਿੱਕਾ ਨਹੀਂ। ਐਂ ਜਿਵੇਂ ਮਰਜ਼ੀ ਨਿਆਣਾ ਪਾ ਲਓ।
ਮਾਰ ਦੇ ਧਾਰਾਂ ਬਾਈ।
ਧਾਰਾਂ ਮਾਰ। ਹਜੇ ਪਸਮਾਈ ਨਹੀਂ ਜੀ, ਪਸਮਾ ਕੇ ਤਾਂ ਬਾਹਲੀ ਵਧੀਆ ਧਾਰ ਆ ਜੀ ਇਹਦੀ।
ਚਵਾਈ ਚੰਗੀ ਆ ਨਾ ਉਹ?
ਚਵਾਈ ਬਹੁਤ ਚੰਗੀ ਹੈ ਜੀ ਇਹਦੀ।
ਠੀਕ ਹੈ ਬਾਈ।
ਦਿਖਾ ਦਿਓ ਜੀ ਮੰਗ।
ਓਕੇ ਆ ਬਾਈ।
ਚਾਰੇ ਥਾਂ ਦੀ ਆਪਣੀ ਗਾਰੰਟੀ ਆ ਫੁੱਲ ਜੀ।
ਠੀਕ ਆ।
ਬਾਕੀ ਤੁਹਾਨੂੰ ਪਤਾ ਸਮੂਹਾਂ ਸਮੂਹਾਂ ਚੰਗੀਆਂ ਜੀ।
ਸਹੀ ਗੱਲ ਆ।
ਮੂਹਰੇ ਇਹ ਵੀ ਜਮਾ ਸਿਆਲ ਚ ਹੀ ਸੂ ਪੈਣੀ ਆ। ਪੰਜਵਾਂ ਮਹੀਨਾ ਲੱਗਿਆ ਵਾ, ਮਹੀਨੇ ਚਾਰ ਰਹਿ ਗਏ।
ਬਹੁਤ ਠੀਕ ਆ ਬਾਈ।
ਹੁਣ ਆਪਾਂ ਬੱਸਾਂ ਵਾਲੇ ਮੁੱਲ ਚ ਹੀ ਦੋਨੇ ਦੇ ਦੇਣਗੇ।
ਬਹੁਤ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਕੱਦ ਕੁੱਦ ਦੋਨਾਂ ਦੇ ਪੂਰੇ ਫੁੱਲ ਆ ਜੀ, ਆਹ ਦੇਖ ਲਓ।
ਹਾਂ ਬਾਈ, ਧੰਨਵਾਦ।